ਖੇਡ, ਖਿਡਾਰੀ ਤੇ ਪਸੀਨਾ, ਇਹ ਤਿੰਨੋਂ ਚੀਜ਼ਾਂ ਨਾਲ-ਨਾਲ ਚੱਲਦੀਆਂ ਨੇ। ਖਿਡਾਰੀ ਪਸੀਨੇ ਤੋਂ ਨਹੀਂ ਤੰਗ ਆਂਦਾ, ਖਿਡਾਰੀ ਤੰਗ ਆਂਦਾ ਜਦੋਂ ਪਸੀਨਾ ਉਹਦੇ ਕੱਪੜਿਆਂ ਨੂੰ ਗੱਚ ਕਰ ਦਿੰਦਾ ਤੇ ਉਹਨੂੰ ਹੁੰਦੀ ਹੈ ਇਰੀਟੇਸ਼ਨ। ਇਹੀ ਪਸੀਨੇ ਦੀ ਕਹਾਣੀ ਹੈ ਅੱਜ ਦੀ ਵੀਡੀਓ 'ਚ। ਇਸ ਪਸੀਨੇ ਨੇ ਪੈਦਾ ਕੀਤੀ ਇੱਕ ਕੰਪਨੀ ਜਿਹਦਾ ਨਾਮ ਹੈ underarmour. ਬ੍ਰਾਂਡ ਬਹੁਤ ਫੇਮਸ ਹੈ, ਸੁਣਿਆ ਤੁਸੀਂ ਵੀ ਹੋਏਗਾ। ਅੱਜ ਦੇ ਟਾਈਮ 'ਚ ਆਪਾਂ ਡਰਾਈ ਫਿਟ ਵਰਡ ਸੁਣਿਆ ਟੀ-ਸ਼ਰਟਸ ਦਾ, ਉਹ ਪਾ ਲਓ ਤੇ ਪਸੀਨਾ ਜਿਹੜਾ ਹੈ ਫੁਰ ਹੋ ਜਾਂਦਾ। ਲੇਕਿਨ ਇਹਦੀ ਜਿਹੜੀ ਸ਼ੁਰੂਆਤ ਸੀ, ਉਹ ਹੋਈ ਸੀ 1995 'ਚ। ਕਿਹਨੇ ਕੀਤੀ ਸ਼ੁਰੂਆਤ? Kevinplank, University of Maryland, America the football player. ਹੁਣ ਫੁੱਟਬਾਲ ਪੈਰਾਂ ਵਾਲੀ ਨਹੀਂ, ਅਮਰੀਕਨ ਫੁੱਟਬਾਲ ਜਿਹੜੀ ਹੈ ਉਹ ਰਗਬੀ ਨੂੰ ਕਹਿੰਦੇ ਆ। ਹੁਣ ਜੇ ਤੁਹਾਨੂੰ ਪਤਾ ਹੈ, ਰਗਬੀ ਜਿਹੜੀ ਹੈ ਉਹ ਇੱਕ ਪ੍ਰੋਫੈਸ਼ਨਲ ਸਪੋਰਟ ਹੈ ਜਿਹਦੇ ਵਿੱਚ ਫਿਜ਼ੀਕਲ ਕੰਟੈਕਟ ਹੁੰਦਾ। ਤਗੜੇ ਪਲੇਅਰ ਖੇਡਦੇ ਨੇ ਰਗਬੀ ਦੀ ਸਪੋਰਟ ਨੂੰ। ਜਦੋਂ ਰਗਬੀ ਖੇਡਦੇ ਆ ਤੇ ਆਪਾਂ ਨੂੰ ਪੈਡਿੰਗ ਕਰਨੀ ਪੈਂਦੀ ਹੈ ਟੀ-ਸ਼ਰਟ ਦੇ ਅੰਦਰ, ਉਹਦੇ ਅੰਦਰ ਵੀ ਇੱਕ ਟੀ-ਸ਼ਰਟ ਹੁੰਦੀ ਹੈ। Kevinplank ਜਿਹੜਾ ਸੀ ਉਹ ਸਵੈਟੀਐਸਟ ਪਲੇਅਰ ਸੀ ਔਨ the field. Cotton the T-shirt, polyester the T-shirt, ਉਹ ਜਦੋਂ ਮੈਚ ਖੇਡਦਾ ਸੀ ਤਿੰਨ ਤਿੰਨ ਵਾਰ ਉਹਨੂੰ ਉਹ ਚੇਂਜ ਕਰਨੀ ਪੈਂਦੀ ਸੀ। ਇੱਕ ਦਿਨ ਉਹਦੇ ਦਿਮਾਗ 'ਚ ਇੱਕ ਆਈਡੀਆ ਸਟ੍ਰਾਈਕ ਹੋਇਆ। ਉਹਨੇ ਦੇਖਿਆ ਕਿ ਜਿਹੜੇ ਉਹ ਕੰਪਰੈਸ਼ਨ ਸ਼ਾਰਟਸ ਪਾਉਂਦਾ ਥੱਲੇ, ਉਹ ਗਿੱਲੇ ਨਹੀਂ ਹੁੰਦੇ, ਲੇਕਿਨ ਉਹਦੀ ਟੀ-ਸ਼ਰਟ ਬਿਲਕੁਲ ਗਿੱਲੀ ਹੋ ਜਾਂਦੀ ਹੈ। ਤੇ ਉਹਨੇ ਸੋਚਿਆ ਕਿਉਂ ਨਾ ਐਸੀ ਟੀ-ਸ਼ਰਟ ਬਣਾਈ ਜਾਏ ਜਿਹੜੀ ਪਸੀਨੇ ਨੂੰ ਸੋਕ ਲਵੇ। ਬਸ ਇਸ ਆਈਡੀਏ ਨੇ ਸ਼ੁਰੂ ਕੀਤੀ ਇੱਕ ਖੋਜ। ਕਿਹਦੀ? ਇੱਕ ਐਸੇ ਕੱਪੜੇ ਦੀ ਜਿਹੜਾ ਸਵੈਟ ਰੈਜ਼ਿਸਟੈਂਟ ਹੋਵੇ, ਜਿਹੜਾ ਲਾਈਟ weight ਹੋਵੇ ਤੇ ਜਿਹੜਾ ਬਰੀਥੇਬਲ ਹੋਵੇ। ਤੇ ਉਹਨੇ ਕੀ ਕਰਨਾ, ਜਦੋਂ ਬ੍ਰੇਕ ਹੋਣਾ, ਸਾਰੇ ਪਲੇਅਰਸ, ਡਿਫਰੈਂਟ ਡਿਫਰੈਂਟ ਪਲੇਅਰਸ, ਪਸੀਨਾ ਸਾਰਿਆਂ ਨੂੰ ਆਉਂਦਾ ਸੀ, ਉਹਨਾਂ ਦੀ ਟੀ-ਸ਼ਰਟਸ ਲੈਣੀਆਂ ਤੇ ਟੰਬਲਰ ਦੇ ਵਿੱਚ ਉਹਨਾਂ ਦੇ ਪਸੀਨੇ ਨੂੰ ਭਰ ਲੈਣਾ। ਉਹਦੇ ਜਿਹੜੇ ਸਾਥੀ ਖਿਲਾੜੀ ਸੀ ਉਹ ਬੜਾ ਨਾਰਾਜ਼ ਹੁੰਦੇ ਸੀ, ਕੀ ਕਰੀ ਜਾਂਦਾ ਇਹ?
ਉਹ ਟੰਬਲਰ 'ਚ ਜਿਹੜਾ ਪਸੀਨਾ ਹੁੰਦਾ ਸੀ, ਉਹ ਡਿਫਰੈਂਟ ਡਿਫਰੈਂਟ ਕੱਪੜੇ ਦੇ ਫੈਬਰਿਕ ਤੇ ਉਹਨੂੰ ਪਾਉਂਦਾ ਸੀ, ਪਤਾ ਲਗਾਉਣ ਵਾਸਤੇ ਕਿ ਕਿਹੜਾ ਫੈਬਰਿਕ ਜਿਹੜਾ ਹੈ ਉਹ ਪਸੀਨੇ ਨੂੰ ਸੋਖ ਰਿਹਾ ਤੇ ਕਿਸ ਤਰੀਕੇ ਦੇ ਪਸੀਨੇ ਨੂੰ ਸੋਖ ਰਿਹਾ ਹੈ। ਲੱਗਦਾ ਥੋੜਾ ਇਦਾਂ ਦਾ ਹੈ, ਬਟ ਇਹੀ ਕਾਢ ਸੀ। ਉਹਨੇ ਕਾਫੀ ਫੈਬਰਿਕ ਟਰਾਈ ਕੀਤੇ, ਫਿਰ ਆਇਆ ਦਾ ਬੈਸਟ ਟਾਈਪ, ਜਿਹਨੂੰ ਅੱਜ ਫੇਮਸਲੀ ਬੋਲਿਆ ਜਾਂਦਾ ਹੈ ਪ੍ਰੋਟੋਟਾਈਪ 0037। ਉਹਦਾ ਕੱਪੜਾ ਬਰੀਥੇਬਲ, ਲਾਈਟ weight ਤੇ ਸਵੈਟ ਰੈਜ਼ਿਸਟੈਂਟ। ਇਸ ਕੱਪੜੇ ਦੀ ਉਹਨੇ ਬਣਾਣੀ ਸ਼ੁਰੂ ਕੀਤੀ ਟੀ-ਸ਼ਰਟ, ਤੇ ਇਹ ਟੀ-ਸ਼ਰਟ ਉਹਨੇ NFL ਚ ਜਿਹੜੇ ਉਹਦੇ ਸਾਥੀ ਪਲੇਅਰ ਸੀਗੇ, ਜਿਹੜੇ ਇੱਕ ਲੀਗ ਜੰਪ ਕਰਕੇ ਨੈਸ਼ਨਲ ਫੁੱਟਬਾਲ ਲੀਗ ਚ ਗਏ ਸੀ, ਉਹਨਾਂ ਨੂੰ ਉਹ ਇਹ ਟੀ-ਸ਼ਰਟਸ ਭੇਜਦਾ ਤੇ ਉਹਨਾਂ ਦਾ ਫੀਡਬੈਕ ਲੈਂਦਾ ਤੇ they all were very happy. ਹੌਲੀ ਹੌਲੀ ਵਰਡ ਸਪਰੈਡ ਹੋਇਆ। ਹੁਣ ਕੰਪਨੀ ਖੋਲਣੀ ਹੈ ਤਾਂ ਦੋ ਚੀਜ਼ਾਂ ਚਾਹੀਦੀਆਂ, ਪੈਸਾ ਤੇ ਕੰਪਨੀ ਦਾ ਨਾਮ। ਇਹਦੇ ਪਿੱਛੇ ਵੀ ਸਟੋਰੀ ਹੈ। ਪੈਸਾ, ਉਹ ਜਦੋਂ ਪੜ੍ਹਦਾ ਸੀ ਯੂਨੀਵਰਸਿਟੀ 'ਚ ਤੇ ਵੈਲੈਂਟਾਈਨ ਡੇ ਵਾਲੇ ਦਿਨ, ਤੁਹਾਨੂੰ ਪਤਾ ਹੀ ਹੈ ਫੁੱਲ ਵਿਕਦੇ ਨੇ ਗੁਲਾਬ ਦੇ, ਉਹ ਉਹਦਾ ਪਾਰਟ ਟਾਈਮ ਬਿਜ਼ਨਸ ਸੀ। ਉਸ ਬਿਜ਼ਨਸ ਤੋਂ ਉਹਨੇ 20,000 ਡਾਲਰ ਦੀ ਸੇਵਿੰਗ ਕੀਤੀ ਸੀ ਤੇ ਕ੍ਰੈਡਿਟ ਕਾਰਡਸ ਤੋਂ 40,000 ਡਾਲਰ ਦਾ ਉਧਾਰ ਲਿੱਤਾ ਤੇ ਟੋਟਲ ਹੋ ਗਏ 60,000 ਡਾਲਰ। ਇਹ ਤਾਂ ਹੋ ਗਈ ਸਟੋਰੀ ਪੈਸੇ ਦੀ। ਹੁਣ ਆਂਦੀ ਹੈ ਨਾਮ ਦੀ ਸਟੋਰੀ। ਤੁਹਾਨੂੰ ਪਤਾ ਹੈ ਨਾਮ ਹੈ ਅੰਡਰ ਆਰਮਰ। ਨਹੀਂ, ਇਹਦਾ ਪਹਿਲਾ ਨਾਮ ਉਹਨੇ ਜਿਹੜਾ ਸੋਚਿਆ ਸੀ ਉਹ ਸੀ ਹਾਰਟ, ਦੂਸਰਾ ਬਾਡੀ ਆਰਮਰ। ਰੱਖਿਆ ਕਿਉਂ ਨਹੀਂ? ਟ੍ਰੇਡਮਾਰਕ ਦਾ ਇਸ਼ੂ ਸੀ, ਨਹੀਂ ਸੀ ਇਹ ਨਾਮ ਅਵੇਲੇਬਲ। ਇੱਕ ਦਿਨ ਉਹਦੇ ਭਰਾ ਨੇ ਪੁੱਛਿਆ, "How's your company which you are working on, Under Armour, doing?" Under Armour. ਉਹਨੂੰ ਨਾਮ ਸਟਕ ਹੋ ਗਿਆ ਤੇ ਉਹਨੇ ਇਹਦਾ ਨਾਮ ਰੱਖਿਆ ਅੰਡਰ ਆਰਮਰ। 1996 ਚ ਕੰਪਨੀ ਬਣੀ ਤੇ ਪਹਿਲੇ ਸਾਲ ਉਹਨੇ ਸ਼ਰਟਾਂ ਵੇਚੀਆਂ। ਕਿੱਥੋਂ? ਆਪਣੀ ਗੱਡੀ ਦੀ ਡਿੱਕੀ ਚੋਂ। ਕਿੰਨੇ ਕਮਾਏ? 17,000 ਡਾਲਰ। ਆਫਿਸ ਵਾਸ਼ਿੰਗਟਨ ਡੀਸੀ ਚ, ਆਪਣੀ ਗ੍ਰੈਂਡ ਮਦਰ ਦੀ ਬੇਸਮੈਂਟ। ਸਿਲਸਿਲਾ ਚੱਲ ਪਿਆ।
ਟਰਨਿੰਗ ਪੁਆਇੰਟ, ਹਰੇਕ ਬਿਜ਼ਨਸ 'ਚ ਇੱਕ ਟਰਨਿੰਗ ਪੁਆਇੰਟ ਆਂਦਾ ਹੈ, ਜੈਕਪਾਟ ਹਿੱਟ ਹੁੰਦਾ ਹੈ, ਤੁਸੀਂ ਅਪ ਸਕੇਲ ਹੁੰਦੇ ਹੋ। ਪਹਿਲਾ ਟਰਨਿੰਗ ਪੁਆਇੰਟ ਆਇਆ 1999 'ਚ, Any Given Sunday, Hollywood movie, ਜਿਹੜੀ ਕਿ ਬੇਸ ਸੀਗੀ ਫੁੱਟਬਾਲ ਤੇ। ਉਹਦੇ ਵਿੱਚ ਜੇਮੀ ਫੌਕਸ ਜਿਹੜਾ ਐਕਟਰ ਸੀ ਤੇ ਪੂਰਾ ਕਰੂ, ਉਹਨਾਂ ਨੇ ਇਹਦੀ underarmour ਕੰਪਨੀ ਦੀ ਟੀ-ਸ਼ਰਟਸ ਪਾਈਆਂ, ਫੇਮਸ ਹੋ ਗਿਆ। ਫਿਰ ਦੂਸਰਾ ਇਸੇ ਸਾਲ ਚ ਟਰਨਿੰਗ ਪੁਆਇੰਟ ਸੀ ਐਡ, ਕਿਹਦੇ ਵਿੱਚ? ESPN magazine ਚ। ਜਿਹੜੇ ਮੇਰੀ ਉਮਰ ਦੇ ਨੇ, ਉਹਨਾਂ ਨੂੰ ਪਤਾ ਹੈ ESPN ਇੱਕ ਇਮੋਸ਼ਨ ਹੁੰਦਾ ਸੀ। ESPN ਤੇ ਸਟਾਰ sports, ਸਾਰੀ sports ਇੱਥੇ ਹੀ ਆਂਦੀਆਂ ਸੀ। ਉਹਦੇ EMPLOYEES ready ਹੋ ਗਏ ਕੁਝ ਮਹੀਨੇ ਬਿਨਾਂ ਪੇ ਤੋਂ ਕੰਮ ਕਰਨ ਲਈ, ਕਿਉਂਕਿ ESPN ਦੀ ਐਡ ਸਸਤੀ ਨਹੀਂ ਸੀ, 25,000 US dollars ਦੀ ਐਡ ਸੀ। ਐਡ ਆਈ, ਬ੍ਰਾਂਡ ਫੇਮਸ ਹੋਇਆ। ਪਤਾ ਹੈ ਕਿੰਨੀ ਸੇਲ ਹੋਈ ਉਸ ਸਾਲ? 1 ਮਿਲੀਅਨ ਡਾਲਰ, 10 ਲੱਖ ਡਾਲਰ ਦੀ ਸੇਲ, 25,000 ਦੀ ਇਨਵੈਸਟਮੈਂਟ ਤੇ ਜੇਮੀ ਫੌਕਸ ਫਿਲਮ 'ਚ ਉਹਦੀ ਐਡਵਰਟਾਈਜ਼ਮੈਂਟ। ਗੱਡੀ ਚੱਲ ਪਈ 1999 ਚ। ਹੌਲੀ ਹੌਲੀ ਕੰਪਨੀ ਵੱਧਦੀ ਗਈ। 2005 ਚ ਕੰਪਨੀ ਹੋਈ ਪਬਲਿਕ, ਕੰਪਨੀ ਬਣ ਗਈ ਪਬਲਿਕ ਲਿਮਟਿਡ ਕੰਪਨੀ। IPO ਆਇਆ, 150 ਮਿਲੀਅਨ ਡਾਲਰ ਸ਼ੇਅਰ ਵੇਚ ਕੇ ਇਕੱਠਾ ਕੀਤਾ। 2005 ਚ 150 ਮਿਲੀਅਨ ਡਾਲਰ ਆਇਆ ਤੇ 2006 ਚ ਜੁੱਤੇ ਬਣਾਉਣੇ ਸ਼ੁਰੂ ਕੀਤੇ in direct competition with Nike and Adidas। ਫਿਰ ਪੈਸਾ ਆ ਗਿਆ ਤੇ ਟੀ-ਸ਼ਰਟਸ, ਵੇਅਰੇਬਲ ਟੈਕਨੋਲੋਜੀ, ਜੁੱਤੇ, ਯੂਥ ਵਾਸਤੇ ਅਪੈਰਲ। Under Armour ਡਿਫਰੈਂਟ ਕਿਉਂ ਸੀ? ਇਹ ਕਦੇ ਵੀ ਪਹਿਲਾਂ ਫੈਸ਼ਨ ਵੱਲ ਨਹੀਂ ਗਏ, ਇਹ ਹਮੇਸ਼ਾ ਗਏ ਪਰਫਾਰਮੈਂਸ ਵੱਲ, ਐਥਲੀਟ ਦੀ ਪਰਫਾਰਮੈਂਸ ਵੱਲ, ਕਿਸ ਤਰੀਕੇ ਨਾਲ ਐਥਲੀਟ ਦੀ ਪਰਫਾਰਮੈਂਸ ਇਨਕਰੀਜ਼ ਹੋਏਗੀ। ਫਿਰ ਆਇਆ 2010। 2010 ਚ underarmour ਦੀ ਕੰਪਨੀ ਨੇ ਹਿੱਟ ਕੀਤਾ 1 billion dollar ਦਾ ਮਾਰਕ, 1 billion dollar ਦੀ ਸੇਲਸ। 2014 ਤੋਂ ਲੈ ਕੇ 2016 ਤੱਕ ਕੰਪਨੀ ਦਾ ਫੋਕਸ, ਮੈਂ ਕਹਾਂਗਾ Kevinplank ਦਾ ਫੋਕਸ ਸੀ ਐਕਟੀਵਿਟੀ ਤੇ ਡਾਈਟ ਬੇਸਡ ਐਪਸ ਨੂੰ ਐਕਵਾਇਰ ਕਰਨਾ। ਖਰਚਾ ਪਤਾ ਕਿੰਨਾ ਸੀ? 1 billion dollar ਦਾ। ਜਿਹੜੇ ਲੌਂਗ ਟਰਮ EMPLOYEES ਸੀਗੇ, ਉਹ ਇਸ ਆਈਡੀਏ ਨੂੰ ਲੈ ਕੇ ਥੋੜਾ ਜਿਹਾ ਹੈਜ਼ਿਟੈਂਟ ਸੀ।
ਵਨ ਔਨ ਵਨ ਇੱਕ ਇੱਕ EMPLOYEE ਦੇ ਨਾਲ ਘੰਟੋਂ ਲਾ ਕੇ ਇਹਨੇ ਆਪਣੀ ਵਿਜ਼ਨ ਦੱਸੀ ਤੇ ਉਹਨਾਂ ਨੂੰ ਕਨਵਿੰਸ ਕੀਤਾ। ਇਹਦਾ ਹੀ ਰਿਜ਼ਲਟ ਹੈ ਮੈਪ ਮਾਈ ਰਨ, ਮਾਈ ਫਿਟਨੈਸ ਪੈਲ, ਜਿਹੜੀ ਐਪਸ ਨੇ ਜਿਹੜੀ ਪਰਫਾਰਮੈਂਸ ਨੂੰ ਮੈਜ਼ਰ ਕਰਦੀਆਂ। 2014 ਤੋਂ 2016 ਦੇ ਵਿੱਚ 1 billion dollar ਦਾ ਖਰਚਾ ਕੀਤਾ ਤੇ ਕੀ ਮਿਲਿਆ? 150 ਮਿਲੀਅਨ ਲੋਕਾਂ ਦੀ ਕਮਿਊਨਿਟੀ ਜਿਹੜੀ ਜੁੜ ਗਈ। ਕਿਹਦੇ ਨਾਲ? Underarmour ਦੇ ਨਾਲ। ਇਹ ਇਹਦੀ ਵਿਜ਼ਨ ਸੀ। ਤੇ ਜਿਹੜੀ ਕਹਾਣੀ ਪਸੀਨੇ ਤੋਂ ਸ਼ੁਰੂ ਹੋਈ ਸੀ, ਉਹ ਕਹਾਣੀ ਅੱਜ ਦੇ ਟਾਈਮ 'ਚ 100 ਤੋਂ ਜ਼ਿਆਦਾ ਕੰਟਰੀਜ਼ ਦੇ ਵਿੱਚ ਆਪਣੇ ਪ੍ਰੋਡਕਟਸ ਨੂੰ ਵੇਚ ਰਹੀ ਹੈ। ਔਰ ਮਜ਼ੇ ਦੀ ਗੱਲ, ਜਿਹੜਾ Kevinplank ਹੈ, ਮਲਟੀ billion dollar ਕੰਪਨੀ ਬਣਾਉਣ ਤੋਂ ਬਾਅਦ ਵੀ ਉਹਦੀ ਸੋਚ ਕੀ ਹੈ? ਉਹ ਕਹਿੰਦਾ ਹੈ, "We haven't built our defining product till now." ਅਸੀਂ ਅੱਜ ਤੱਕ ਆਪਣੀ ਕੰਪਨੀ ਦਾ ਹਜੇ ਡਿਫਾਈਨਿੰਗ ਪ੍ਰੋਡਕਟ ਨਹੀਂ ਬਣਾਇਆ। Billion dollar ਕੰਪਨੀ, 100 ਤੋਂ ਜ਼ਿਆਦਾ ਕੰਟਰੀਜ਼ 'ਚ ਸਮਾਨ ਵਿਕਦਾ ਹੈ ਔਰ ਉਹਦਾ ਜਿਹੜਾ ਕਰਤਾ ਧਰਤਾ ਹੈ, ਜਿਹੜਾ CEO ਹੈ, ਉਹ ਕਹਿੰਦਾ ਹੈ ਹਜੇ ਵੀ ਉਹ ਪ੍ਰੋਡਕਟ ਜਿਹੜੀ ਸਾਡੀ ਕੰਪਨੀ ਨੂੰ ਡਿਫਾਈਨ ਕਰੇ, ਅਸੀਂ ਬਣਾਇਆ ਹੀ ਨਹੀਂ। ਇਹੀ ਹੁੰਦੀ ਹੈ ਵਿਜ਼ਨ। ਜਿਹੜੇ ਬੰਦੇ ਸਕਸੈਸਫੁਲ ਹੁੰਦੇ ਆ, they are never satisfied. They don't sit on their laurels. They achieve perfection and they want to improve. ਉਹ ਹਮੇਸ਼ਾ ਉੱਪਰ ਜਾਣਾ ਚਾਹੁੰਦੇ ਆ। That's what we want to learn. ਸਾਨੂੰ ਵੀ ਇਸ ਤੋਂ ਇਹੀ ਸਿੱਖਿਆ ਲੈਣੀ ਹੈ ਕਿ ਅਸੀਂ ਜਿਸ ਲੈਵਲ ਤੇ ਪਹੁੰਚ ਗਏ, ਠੀਕ ਹੈ, ਅਸੀਂ ਬਹੁਤ ਮਿਹਨਤ ਕਰਕੇ ਪਹੁੰਚੇ ਹਾਂ, ਲੇਕਿਨ ਆਪਾਂ ਨੂੰ ਉਸ ਲੈਵਲ ਤੋਂ ਉੱਪਰ ਵੀ ਜਾਣਾ ਹੈ। ਇੱਕ ਪ੍ਰੋਵਰਬ ਹੈ, ਮੈਂ ਸੁਣੀ ਸੀ, ਕਈ ਜਿਹੜੇ ਨੇ ਇਹਨੂੰ ਸਹੀ ਮੰਨਣਗੇ ਤੇ ਕਈ ਜਿਹੜੇ ਨੇ ਇਹਨੂੰ ਨਹੀਂ ਸਹੀ ਮੰਨਣਗੇ, ਇਹ ਤੁਹਾਡੀ ਚੋਇਸ ਹੈ। A satisfied person is like a dustbin. ਜਿਹੜਾ ਸੈਟੀਸਫਾਈ ਹੋ ਗਿਆ, ਉਹ ਡਸਟਬਿਨ ਹੈ, ਉਸ ਤੋਂ ਬਾਅਦ ਉੱਪਰ ਨਹੀਂ ਜਾਊਗਾ। ਹੁਣ ਇਹਦੇ ਵੀ ਦੋ ਨਜ਼ਰੀਏ ਨੇ। ਲਾਈਫ ਹੈ, ਤੁਸੀਂ ਕਿੱਥੇ ਤਾਂ ਰੁਕੋਗੇ ਨਾ, ਠੀਕ ਹੈ, ਰੁਕਾਂਗੇ, ਬਟ ਇਹ ਆਪਣਾ ਆਪਣਾ ਇੱਕ ਨਜ਼ਰੀਆ ਹੈ ਕਿ ਆਪਾਂ ਜਿੱਥੇ ਹਾਂ, ਜੋ ਅਚੀਵ ਕਰ ਲਿਆ, ਉੱਥੇ ਬਹਿ ਜਾਈਏ ਕਿ ਆਪਾਂ ਅੱਗੇ ਵਧੀਏ। ਅੱਗੇ ਵਧਣ ਦਾ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਪੈਸਾ ਹੀ ਕਮਾਉਣਾ ਹੈ। ਅੱਗੇ ਵਧਣ ਦਾ ਮਤਲਬ ਹੈ ਆਪਾਂ ਆਪਣੇ ਜਿਹੜਾ ਵੀ ਕੰਮ ਆਪਾਂ ਕਰ ਰਹੇ ਹਾਂ, ਉਹ 'ਚ ਆਪਾਂ ਹੋਰ ਇੰਪਰੂਵਮੈਂਟ ਲੈ ਕੇ ਆਈਏ। ਜਿਹੜਾ ਕੰਮ ਆਪਾਂ ਕਰ ਰਹੇ ਹਾਂ, ਜੇ ਉਹ 'ਚ ਆਪਾਂ ਇੰਪਰੂਵਮੈਂਟ ਲੈ ਕੇ ਆਵਾਂਗੇ, ਉਹ ਸਾਡੇ ਲਈ ਵੀ ਇੰਪਰੂਵਮੈਂਟ ਹੋਊਗੀ ਤੇ ਸਾਡਾ ਪ੍ਰੋਡਕਟ ਜਾਂ ਸਰਵਿਸ ਜੋ ਵੀ ਕੋਈ ਯੂਜ਼ ਕਰ ਰਿਹਾ, ਉਹਨੂੰ ਵੀ ਫਾਇਦਾ ਦਊਗਾ ਤੇ ਇਨਡਾਇਰੈਕਟਲੀ ਦੋਨੋਂ ਜਿਹੜੀ ਪਾਰਟੀਆਂ ਨੇ ਉਹਨਾਂ ਦਾ ਫਾਇਦਾ ਹੈ। ਸੋ ਅੱਜ ਦੀ ਵੀਡੀਓ ਇਹ ਸੀ ਕਿ ਅਸੀਂ ਪਸੀਨੇ, ਇੱਕ ਛੋਟਾ ਜਿਹਾ ਇਨਗਰੀਡੀਐਂਟ, ਪਸੀਨੇ ਨੇ ਮਲਟੀ billion dollar ਐਮਪਾਇਰ ਖੜਾ ਕਰਤਾ।
ਤੇ ਆਈਡੀਆ ਕਦੇ ਵੀ ਕਲਿੱਕ ਕਰ ਸਕਦਾ ਹੈ, ਉਮਰ ਕੋਈ ਵੀ ਹੋਵੇ। ਆਪਾਂ ਨੂੰ ਆਪਣੇ ਆਈਡੀਆ ਨੂੰ ਟਾਈਮ ਦੇਣਾ ਹੈ, ਐਫਰਟ ਕਰਨੀ ਹੈ। ਹੋ ਸਕਦਾ ਸਾਡੀ ਵੀ ਮਲਟੀ billion dollar ਕੰਪਨੀ ਬਣ ਜਾਏ। ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ 'ਚ ਜ਼ਰੂਰ ਲਿਖੋ। ਵੀਡੀਓ ਅੱਛੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ 'ਚ ਜ਼ਰੂਰ ਦੱਸੋ ਹੋਰ ਕੀ ਚਾਹੀਦਾ ਹੈ, ਬਣਾਵਾਂਗੇ ਤੁਹਾਡੇ ਲਈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।